ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬਹੁਤ ਹੀ ਇੱਕ ਹੈਲਦੀ ਡਰਿੰਕ ਬਣਾ ਕੇ ਦੱਸਦੀ ਹਾਂ। ਇਹ ਇੰਨੀ ਕੁ ਹੈਲਦੀ ਆ ਕਿ ਜਿਹੜੀ ਸਾਡੀ ਬੋਡੀ ਵਾਸਤੇ ਬਹੁਤ ਵਧੀਆ ਚੀਜ਼ ਆ। ਸਾਰੇ ਤਰ੍ਹਾਂ ਦੀਆਂ ਡਰਿੰਕਸ ਤੇ ਤੁਸੀਂ ਬਹੁਤ ਤਰ੍ਹਾਂ ਦੀਆਂ ਪੀਤੀਆਂ ਹੋਣਗੀਆਂ, ਪਰ ਜਿਹੜੀ ਡਰਿੰਕ ਤੁਹਾਨੂੰ ਮੈਂ ਬਣਾ ਕੇ ਦੇਣ ਲੱਗੀ ਹਾਂ, ਇਹ ਬਿਲਕੁਲ ਅਲੱਗ ਹੀ ਆ। ਹੋ ਸਕਦਾ ਸ਼ਾਇਦ ਤੁਸੀਂ ਨਾ ਹੀ ਇਹ ਪੀਤੀ ਹੋਵੇ। ਤੇ ਇਹ ਡਰਿੰਕ ਆ ਜਿਹੜਾ ਮੱਝ ਗਾਂ ਦਾ ਪਹਿਲਾ ਦੁੱਧ ਹੁੰਦਾ ਵਾ, ਉਹਦੇ ਤੋਂ ਹੀ ਬਣਾਵਾਂਗੇ। ਆ ਦੇਖੋ, ਜਿਹੜਾ ਮੱਝ ਗਾਂ ਦਾ ਪਹਿਲਾ ਦੁੱਧ ਵਾ, ਜਿਹਨੂੰ ਆਪਾਂ ਕੋਲੋਸਟਰਮ ਬੋਲ ਲੈਂਦੇ ਆ ਜਾਂ ਬੌਲੀ ਕਹਿ ਦਿੰਦੇ ਆ, ਤੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਟੀਨ ਹੁੰਦੀ ਆ, ਬਹੁਤ ਸਾਰੇ ਨਿਊਟ੍ਰੀਸ਼ਨ ਵੈਲਿਊ ਆ ਇਹਦੀ। ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨਸ ਤੇ ਬਹੁਤ ਸਾਰੀ ਜਿਹੜੀਆਂ ਪ੍ਰੋਪਰਟੀਜ਼ ਹੈਗੀਆਂ ਜਿਹੜੀਆਂ ਸਾਡੀ ਬਾਡੀ ਨੂੰ ਲੋੜ ਆ। ਤੇ ਇਹਦੇ ਵਿੱਚ ਅਸੀਂ ਪਾਵਾਂਗੇ, ਸਭ ਤੋਂ ਪਹਿਲਾਂ ਪਾਵਾਂਗੇ ਦੁੱਧ। ਤੇ ਇਹਦੇ ਵਿੱਚ ਅਸੀਂ ਇਹ ਜਿਹੜਾ ਬੌਲੀ ਦਾ ਡਰਾਈ ਕੀਤਾ ਪਾਊਡਰ ਵਾ, ਜਿਹਨੂੰ ਆਪਾਂ ਕੋਲੋਸਟਰਮ ਵੀ ਕਹਿ ਦਿੰਦੇ ਆ, ਬੌਲੀ ਦਾ ਡਰਾਈ ਪਾਊਡਰ ਵੀ ਕਹਿ ਦਿੰਦੇ ਆ, ਸਿਰਫ ਇਹ ਪਹਿਲਾ ਦੁੱਧ ਹੀ ਹੁੰਦਾ ਡਰਾਈ, ਹੋਰ ਅਸੀਂ ਕੋਈ ਦੁੱਧ ਨਹੀਂ ਪਾ ਸਕਦੇ, ਸਿਰਫ ਪਹਿਲਾ ਦੁੱਧ ਹੀ। ਭਾਵੇਂ ਇਹਨੂੰ ਗਰਮ ਪਾਣੀ, ਗਰਮ ਦੁੱਧ ਵਿੱਚ ਪਾ ਲਈਏ ਤੇ ਭਾਵੇਂ ਅਸੀਂ ਠੰਡੇ ਦੁੱਧ ਵਿੱਚ ਪਾ ਲਈਏ, ਦੋਵੇਂ ਤਰ੍ਹਾਂ ਦੀ ਡਰਿੰਕ ਜਿਹੜੀ ਬਹੁਤ ਵਧੀਆ ਬਣਦੀ ਆ। ਜਿਹੜੇ ਬੱਚੇ ਬੌਲੀ ਨਹੀਂ ਖਾਂਦੇ ਜਾਂ ਮਿਲਕ ਵਗੈਰਾ ਨਹੀਂ ਲੈਂਦੇ, ਤੇ ਉਹਨਾਂ ਨੂੰ ਇਹ ਬਹੁਤ ਹੀ ਵਧੀਆ ਸ਼ੇਕ ਜਿਹੜਾ ਵਾ ਇੱਕ ਰੈਡੀ ਹੋ ਜਾਂਦਾ। ਦੋ ਚਮਚ ਆਪਾਂ ਇਹਦੇ ਵਿੱਚ ਕੋਲੋਸਟਰਮ ਪਾਊਡਰ ਦੇ ਪਾਏ ਆ ਤੇ ਇਹਦੇ ਵਿੱਚ ਮੈਂ ਇੱਕ ਪਾਊਡਰ ਸ਼ੱਕਰ ਪਾ ਰਹੀ ਹਾਂ। ਤੇ ਹੁਣ ਇਹਨੂੰ ਅਸੀਂ ਮਿਕਸੀ ਦੇ ਵਿੱਚ ਬਣਾਉਂਦੇ ਆ। ਵੇਖੋ, ਬਹੁਤ ਹੀ ਸੋਹਣਾ ਸਾਡੀ ਇਹ ਤਾਕਤਵਰ ਡਰਿੰਕ ਬਣ ਗਈ ਆ। ਇਹਦੇ ਵਿੱਚ ਜੇਕਰ ਅਸੀਂ ਚਾਹੀਏ ਤੇ ਅਸੀਂ ਇਹਨੂੰ ਹੋਰ ਵੀ ਜ਼ਿਆਦਾ ਹੈਲਦੀ ਬਣਾਉਣ ਵਾਸਤੇ ਇਹਨੂੰ ਇਹਦੇ ਵਿੱਚ ਅਸੀਂ ਕੇਲਾ ਵੀ ਐਡ ਕਰ ਸਕਦੇ ਆ, ਪਰ ਇਹ ਜਿਹੜੀ ਡਰਿੰਕ ਆ ਵੈਸੇ ਹੀ ਬਹੁਤ ਹੈਲਦੀ ਹੋ ਜਾਂਦੀ ਆ ਤੇ ਇਹ ਹਰ ਥਾਂ ਤੋਂ ਮਿਲ ਨਹੀਂ ਸਕਦੀ। ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਕਿ ਇਹ ਜਿਹੜੀ ਮੱਝ ਗਾਂ ਦਾ ਪਹਿਲਾ ਦੁੱਧ ਆ, ਕਿਉਂਕਿ ਘਰ ਘਰ ਤੇ ਮੱਝਾਂ ਹੁੰਦੀਆਂ ਹੀ ਨਹੀਂ ਗੀਆਂ। ਬਾਕੀ ਇਸ ਪਾਊਡਰ ਨੂੰ ਡਰਾਈ ਕਰਕੇ ਬਣਾਉਣਾ, ਸਿਰਫ ਪਹਿਲਾ ਦੁੱਧ ਹੀ ਆਪਣੇ ਵਰਤੋਂ ਵਿੱਚ ਆਉਂਦਾ। ਤੇ ਦੇਖੋ, ਬਹੁਤ ਹੀ ਟੇਸਟੀ ਬਹੁਤ ਸਵਾਦ, ਬਹੁਤ ਵਧੀਆ। ਇਹ ਡਰਿੰਕ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਜਿਨ੍ਹਾਂ ਬੱਚਿਆਂ ਦੇ ਆ ਦਿਮਾਗ ਕਮਜ਼ੋਰ ਆ ਜਾਂ ਹੱਡੀਆਂ ਕਮਜ਼ੋਰ ਹੈਗੀਆਂ ਵਾ ਜਾਂ ਸਕਿਨ ਤੇ ਗਲੋ ਨਹੀਂ ਹੈਗਾ, ਜਾਂ ਜਿਹੜੇ ਬੱਚੇ ਜਿਹੜੇ ਕੋਈ ਪ੍ਰੋਟੀਨ ਵਾਲੀਆਂ ਚੀਜ਼ਾਂ ਨਹੀਂ ਖਾਂਦੇ, ਉਹਨਾਂ ਬੱਚਿਆਂ ਨੂੰ ਇਹ ਬਣਾ ਕੇ ਦਿਓ। ਤੇ ਜੇਕਰ ਤੁਸੀਂ ਇਹ ਪ੍ਰੋਟੀਨ ਪਾਊਡਰ ਮੇਰੇ ਕੋਲੋਂ ਲੈਣਾ ਹੋਵੋ ਤੇ ਲੈ ਸਕਦੇ ਆ। ਮੇਰਾ ਨੰਬਰ ਹੈ ਅੱਸੀ ਚੁਰੰਜਾ ਚੌਦਾਂ ਡਬਲ ਜ਼ੀਰੋ ਇਕੱਤੀ। ਮੇਰਾ ਖਿਆਲ ਆ ਕਿ ਤੁਹਾਨੂੰ ਇਹ ਜਿਹੜੀ ਮੇਰੀ ਰੈਸਪੀ ਆ, ਜਿਹੜੀ ਐਨਰਜੀ ਡਰਿੰਕ ਆ, ਬਹੁਤ ਪਸੰਦ ਆਈ ਹੋਊਗੀ ਤੇ ਤੁਸੀਂ ਇਹਨੂੰ ਜ਼ਰੂਰ ਪਸੰਦ ਕਰੋਗੇ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਦਾ thank you. ਇਸ ਹੈਲਦੀ ਡਰਿੰਕ ਨੂੰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਉਮਰ ਦਾ ਜਿਹੜਾ ਵਾ ਇਨਸਾਨ ਲੈ ਸਕਦਾ ਵਾ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਲੈ ਵੀ ਤੁਸੀਂ ਜਿਹੜੇ ਮਰਜ਼ੀ ਟਾਈਮ ਸਕਦੇ, ਭਾਵੇਂ ਸਵੇਰੇ, ਦੁਪਹਿਰੇ, ਸ਼ਾਮ ਨੂੰ, ਜਿਸ ਵੀ ਤਰੀਕੇ ਦੇ ਨਾਲ ਤੁਹਾਡਾ ਦਿਲ ਕਰਦਾ ਤੇ ਤੁਸੀਂ ਇਹ ਜਿਹੜੀ ਆ ਡਰਿੰਕ ਲੈ ਸਕਦੇ ਆ। ਬਹੁਤ ਹੀ ਹੈਲਦੀ, ਤਾਕਤਵਰ ਆ। ਜੇ ਇੱਕ ਗਲਾਸ ਪੀ ਲਓ ਤੇ ਤੁਹਾਨੂੰ ਤਿੰਨ ਚਾਰ ਘੰਟੇ ਦੀ ਭੁੱਖ ਹੀ ਨਹੀਂ ਗੀ ਲੱਗਦੀ। ਤੇ ਜੇਕਰ ਤੁਹਾਨੂੰ ਮੇਰੇ ਇਹ ਹੈਲਦੀ ਡਰਿੰਕ ਪਸੰਦ ਆਵੇ ਤੇ ਮੇਰੇ ਚੈਨਲ ਮੇਰੀ ਡੇਲੀ ਫਰੈਸ਼ ਕਿਚਨ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ thank you.